Amazon ICICI, Flipkart Axis, HDFC Regalia, HDFC Infinia, SBI Cashback, ਇਹਨਾਂ ਕਾਰਡਸ ਨੂੰ ਤਾਂ ਕੋਈ ਵੀ ਰੈਕਮੈਂਡ ਕਰ ਦੇਗਾ। ਇਹ ਇੰਡੀਆ ਦੇ ਮੋਸਟ ਪਪੂਲਰ credit cards ਨੇ ਤੇ ਇਹਨਾਂ ਨੂੰ ਰੈਕਮੈਂਡ ਕਰਨਾ ਇੰਨਾ ਔਖਾ ਨਹੀਂ ਹੈ। ਬਟ ਸਾਡੇ ਜ਼ਿਆਦਾਤਰ ਵਿਊਅਰਸ ਇਦਾਂ ਦੇ ਕਾਰਡਸ ਦੇਖ ਰਹੇ ਆ ਜੋ ਹਜੇ ਇੰਨੇ ਫੇਮਸ ਨਹੀਂ ਹੋਏ ਆ, ਬਟ ਕੈਸ਼ਬੈਕ ਤੇ ਰਿਵਾਰਡ ਦੀ ਫਾਰਮ ਦੇ ਵਿੱਚ ਨਾ ਐਕਸੀਲੈਂਟ ਵੈਲਿਊ ਡਿਲੀਵਰ ਕਰਦੇ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਪੰਜ ਐਦਾਂ ਦੇ underrated credit cards ਬਾਰੇ ਗੱਲ ਕਰਾਂਗੇ ਜੋ ਹਜੇ ਇੰਨੇ ਪਪੂਲਰ ਤਾਂ ਨਹੀਂ ਹੋਏ ਆ, ਪਰ ਇਹਨਾਂ ਨੂੰ ਲੈਣ ਬਾਰੇ ਤੁਸੀਂ ਡੈਫੀਨਿਟਲੀ ਸੋਚ ਸਕਦੇ ਹੋ। ਤਾਂ ਸਾਡੀ ਪਹਿਲੀ ਰੈਕਮੈਂਡੇਸ਼ਨ ਹੈ ਫੈਡਰਲ ਬੈਂਕ ਕਲੈਸਤਾ credit card. ਫੈਡਰਲ ਬੈਂਕ ਨੇ 2-3 ਸਾਲ ਪਹਿਲਾਂ ਹੀ ਆਪਣੇ ਕ੍ਰੈਡਿਟ ਕਾਰਡ ਨੂੰ ਸੀਰੀਅਸ ਲੈਣਾ ਸ਼ੁਰੂ ਕੀਤਾ ਹੈ ਤੇ ਕਲੈਸਤਾ ਇਹਨਾਂ ਦਾ ਕਾਫੀ ਰੀਸੈਂਟ credit card ਹੈ ਤੇ ਇਹ ਕਾਰਡ ਦਾ ਅੱਗੇ ਕਾਫੀ ਸਕੋਪ ਹੈ। ਫੈਡਰਲ ਬੈਂਕ ਦਾ ਕਲੈਸਤਾ credit card 2023 ਦੇ ਵਿੱਚ ਹੀ ਲਾਂਚ ਹੋਇਆ ਸੀ ਤੇ ਉਦੋਂ ਤੋਂ ਲੈ ਕੇ ਇਹ ਲਾਈਫ ਟਾਈਮ ਫ੍ਰੀ ਆਫਰ ਕੀਤਾ ਜਾ ਰਿਹਾ, ਬਟ ਇਹ ਲਿਮਟਿਡ ਟਾਈਮ ਦੇ ਲਈ ਹੈ। ਇਸ ਕਾਰਡ ਦੇ ਨਾਲ ਤੁਹਾਨੂੰ welcome ਦੇ ਤੌਰ ਤੇ Amazon ਦੇ 600 ਰੁਪਏ ਤੱਕ ਦੇ ਗਿਫਟ ਵਾਊਚਰ ਮਿਲ ਜਾਂਦਾ ਹੈ, ਜੇਕਰ ਤੁਸੀਂ ਕਾਰਡ ਇਸ਼ੂ ਹੋਣ ਦੇ ਪਹਿਲੇ 30 ਦਿਨ ਦੇ ਵਿੱਚ 10,000 ਰੁਪਏ ਸਪੈਂਡ ਕਰ ਦਿੰਦੇ ਹੋ। ਜੇਕਰ life time free credit card ਦੇ ਤੌਰ ਤੇ ਦੇਖੀਏ ਤਾਂ ਇਦਾਂ ਦੇ ਗਿਫਟ ਵਾਊਚਰ ਸਾਨੂੰ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਜੇਕਰ ਰਿਵਾਰਡਡ ਦੀ ਗੱਲ ਕਰੀਏ ਤਾਂ ਟਰੈਵਲ ਤੇ ਇੰਟਰਨੈਸ਼ਨਲ ਸਪੈਂਡ ਤੇ ਤੁਹਾਨੂੰ ਤਿੰਨ ਰਿਵਾਰਡ ਪੁਆਇੰਟਸ ਮਿਲਦੇ ਆ ਹਰ 100 ਰੁਪਏ ਸਪੈਂਡ ਕਰਨ ਤੇ, ਤੇ ਇੱਕ ਪੁਆਇੰਟ ਦੀ ਵੈਲਿਊ 25 ਪੈਸੇ ਹੁੰਦੀ ਆ। ਮਤਲਬ ਕਿ ਟਰੈਵਲ ਤੇ ਇੰਟਰਨੈਸ਼ਨਲ ਤੇ ਤੁਹਾਨੂੰ 0.75% ਦੇ ਰਿਵਾਰਡ ਰੇਟਸ ਮਿਲਦੇ ਆ। ਡਾਈਨਿੰਗ ਦੀ ਗੱਲ ਕਰੀਏ ਤਾਂ ਉੱਥੇ ਤੁਹਾਨੂੰ ਦੋ ਰਿਵਾਰਡ ਪੁਆਇੰਟਸ ਮਿਲਦੇ ਆ, ਮਤਲਬ ਕਿ ਅੱਧੇ ਪਰਸੈਂਟ ਦੇ ਰਿਵਾਰਡ ਰੇਟ ਮਿਲਦੇ ਆ। ਬਾਕੀ ਸਾਰੇ ਸਪੈਂਡਸ ਤੇ ਤੁਹਾਨੂੰ 0.25% ਦੇ ਹੀ ਰਿਵਾਰਡ ਰੇਟ ਮਿਲਦੇ ਆ। ਬਾਕੀ ਬੈਨੀਫਿਟਸ ਦੀ ਗੱਲ ਕਰੀਏ ਤਾਂ ਇਸ ਕਾਰਡ ਦੇ ਨਾਲ ਤੁਹਾਨੂੰ buy one get one movie tickets ਮਿਲ ਜਾਂਦੀਆਂ ਨੇ ਆਈਨੌਕਸ ਦੀਆਂ। ਹੋਰ ਇਸ ਤੋਂ ਬਾਅਦ ਤੁਹਾਨੂੰ ਡਾਈਨਿੰਗ ਤੇ 15% ਤੱਕ ਦਾ ਡਿਸਕਾਊਂਟ ਮਿਲ ਜਾਂਦਾ ਤੇ 1% ਫਿਊਲ ਸਰਚਾਰਜ ਵੇਵਰ ਵੀ ਮਿਲ ਜਾਂਦਾ ਹੈ। ਐਡੀਸ਼ਨਲੀ ਇਸ ਕਾਰਡ ਦੇ ਨਾਲ ਤੁਹਾਨੂੰ domestic as well as international lounge access ਮਿਲ ਜਾਂਦੇ ਆ ਕੰਪਲੀਮੈਂਟਰੀ ਤੌਰ ਤੇ। ਹਰ ਕੁਆਟਰ ਤੁਹਾਨੂੰ ਚਾਰ ਕੰਪਲੀਮੈਂਟਰੀ ਡੋਮੈਸਟਿਕ ਲੌਂਜ ਐਕਸੈਸ ਮਿਲਦੇ ਆ, ਮਤਲਬ ਕਿ ਇੱਕ ਸਾਲ ਦੇ ਵਿੱਚ 16 ਕੰਪਲੀਮੈਂਟਰੀ ਡੋਮੈਸਟਿਕ ਲੌਂਜ ਐਕਸੈਸ ਤੇ ਇੰਟਰਨੈਸ਼ਨਲ ਦੇ ਤੁਹਾਨੂੰ ਹਰ ਸਾਲ ਦੋ ਕੰਪਲੀਮੈਂਟਰੀ ਲੌਂਜ ਐਕਸੈਸ ਮਿਲ ਜਾਂਦੇ ਆ। Life time free credit card ਦੇ ਤੌਰ ਤੇ ਕੰਪਲੀਮੈਂਟਰੀ ਲੌਂਜ ਐਕਸੈਸ ਮਿਲਣਾ ਕਾਫੀ ਰੇਅਰ ਹੁੰਦਾ ਹੈ। ਸੋ ਓਵਰਆਲ ਇਹ ਕਾਫੀ ਇੱਕ ਵਧੀਆ credit card ਹੈ, ਜੇਕਰ ਤੁਸੀਂ ਆਪਣੇ ਪੋਰਟਫੋਲੀਓ ਦੇ ਵਿੱਚ ਇੱਕ ਹੋਰ life time free credit card add ਕਰਨਾ ਚਾਹੁੰਦੇ ਹੋ। ਹੁਣ ਸਾਡੀ ਅਗਲੀ ਰੈਕਮੈਂਡੇਸ਼ਨ ਹੈ AU Excite Ace। Federal bank ਦੀ ਤਰ੍ਹਾਂ AU ਨੇ ਵੀ ਆਪਣੇ ਕ੍ਰੈਡਿਟ ਕਾਰਡ ਨੂੰ ਰੀਸੈਂਟਲੀ ਹੀ ਸੀਰੀਅਸ ਲੈਣਾ ਸ਼ੁਰੂ ਕੀਤਾ ਹੈ ਤੇ ਉਹਨਾਂ ਨੇ bunch of credit cards launch ਕੀਤੇ, ਜਿਨ੍ਹਾਂ ਵਿੱਚੋਂ ਮੇਰਾ ਫੇਵਰੇਟ ਹੈ ਐਕਸਾਈਟ ਏਸ। AU ਨੇ ਰੀਸੈਂਟਲੀ ਆਪਣਾ ਇੱਕ ਸਵਾਈਪ ਅਪ ਪਲੇਟਫਾਰਮ ਲਾਂਚ ਕੀਤਾ ਹੈ, ਜਿੱਥੇ ਜਿਨ੍ਹਾਂ ਲੋਕਾਂ ਕੋਲ ਆਲਰੇਡੀ credit card ਹੈਗੇ ਆ ਤੇ ਉਹ AU credit card ਦੇ ਵਿੱਚ ਅਪਗ੍ਰੇਡ ਕਰਨਾ ਚਾਹੁੰਦੇ ਆ। ਇਸ ਪਲੇਟਫਾਰਮ ਤੇ AU ਤਿੰਨ credit card ਆਫਰ ਕਰ ਰਿਹਾ, ਜਿਨ੍ਹਾਂ ਦੇ ਵਿੱਚੋਂ ਐਕਸਾਈਟ ਏਸ ਇੱਕ ਕਾਰਡ ਹੈ। ਫੈਡਰਲ ਬੈਂਕ ਦੇ ਕਲੈਸਟਾ credit card ਦੀ ਤਰ੍ਹਾਂ AU ਦਾ ਇਹ ਐਕਸਾਈਟ ਏਸ credit card ਵੀ ਤੁਹਾਨੂੰ ਲਾਈਫ ਟਾਈਮ ਫ੍ਰੀ ਮਿਲ ਰਿਹਾ ਹੈ। AU excite ਏਸ ਤੁਹਾਨੂੰ 3% ਦਾ ਕੈਸ਼ਬੈਕ ਦਿੰਦਾ ਜੇਕਰ ਤੁਸੀਂ ਮੰਥਲੀ 20 ਤੋਂ 25,000 ਰੁਪਏ ਖਰਚ ਕਰ ਦਿੰਦੇ ਹੋ ਤੇ ਇਹਦੇ ਤੇ ਕੈਟਾਗਰੀ ਵਾਈਜ਼ ਕੋਈ ਰਿਸਟ੍ਰਿਕਸ਼ਨ ਨਹੀਂ ਹੈ, ਜਿਵੇਂ ਕਿ ਇੰਸ਼ੋਰੈਂਸ, ਟੈਕਸ ਵਗੈਰਾ ਦੀ। ਹੁਣ ਇਹ 3% ਕੈਸ਼ਬੈਕ ਕਿਵੇਂ ਮਿਲਦਾ ਹੈ? ਇਹਦਾ ਜਿਹੜਾ ਸਟਰਕਚਰ ਹੈ ਥੋੜਾ ਜਿਹਾ ਕੰਪਲਿਕੇਟਡ ਹੈ, ਬਟ ਮੈਂ ਤੁਹਾਨੂੰ ਟੇਬਲ ਦੇ ਥਰੂ ਥੋੜਾ ਜਿਹਾ ਸਮਝਾ ਦਿੰਦਾ। ਸੋ ਬੇਸਿਕਲੀ ਜੇਕਰ ਤੁਸੀਂ 7500 ਰੁਪਏ ਇੱਕ ਸਾਈਕਲ ਦੇ ਵਿੱਚ ਸਪੈਂਡ ਕਰਦੇ ਹੋ ਤਾਂ ਤੁਹਾਨੂੰ ਕੋਈ ਕੈਸ਼ਬੈਕ ਨਹੀਂ ਮਿਲਦਾ, ਤੇ ਇੱਕ 7500 ਤੋਂ ਲੈ ਕੇ 12,500 ਰੁਪਏ ਜੇਕਰ ਤੁਸੀਂ ਇੱਕ ਸਾਈਕਲ ਦੇ ਵਿੱਚ ਸਪੈਂਡ ਕਰਦੇ ਹੋ ਤਾਂ ਤੁਹਾਨੂੰ ਫਲੈਟ 1% ਕੈਸ਼ਬੈਕ ਮਿਲਦਾ ਹੈ। 12,500 ਤੋਂ ਲੈ ਕੇ 20,000 ਰੁਪਏ ਜੇਕਰ ਤੁਸੀਂ ਇੱਕ ਸਾਈਕਲ ਦੇ ਵਿੱਚ ਸਪੈਂਡ ਕਰਦੇ ਹੋ, ਤੁਹਾਨੂੰ ਫਲੈਟ 2% ਕੈਸ਼ਬੈਕ ਮਿਲਦਾ ਹੈ। 20,000 ਤੋਂ ਉੱਪਰ ਸਪੈਂਡ ਕਰਨ ਤੇ ਤੁਹਾਨੂੰ ਫਲੈਟ 3% ਦਾ ਕੈਸ਼ਬੈਕ ਮਿਲਦਾ ਹੈ, ਜੋ ਕਿ life time free credit card ਦੇ ਤੌਰ ਤੇ ਮੈਨੂੰ ਲੱਗਦਾ ਵੀ ਕਾਫੀ ਵਧੀਆ ਚੀਜ਼ ਹੈ। ਇੱਥੇ ਮੈਕਸਿਮਮ ਕੈਪਿੰਗ ਫਾਰ ਕੈਸ਼ਬੈਕ 750 ਰੁਪਏ ਪਰ ਮੰਥ ਹੈ, ਮਤਲਬ ਕਿ ਤੁਹਾਨੂੰ 25,000 ਰੁਪਏ ਤੱਕ ਸਪੈਂਡ ਕਰਨੇ ਪੈਣਗੇ ਇਹ ਕੈਸ਼ਬੈਕ ਨੂੰ ਹਿੱਟ ਕਰਨ ਦੇ ਲਈ।
ਤੇ 25,000 ਰੁਪਏ ਕਾਫੀ ਡੀਸੈਂਟ ਅਮਾਉਂਟ ਹੈ, ਸਪੈਸ਼ਲੀ ਫਾਰ ਬਿਗਨਰਸ ਦੇ ਲਈ। ਹੁਣ ਜਿਵੇਂ ਬਾਕੀ ਕ੍ਰੈਡਿਟ ਕਾਰਡਸ ਤੇ ਹੁੰਦਾ, ਜਿਵੇਂ ਕਿ government services, rent, education, wallet ਜਾਂ ਫਿਰ ਫਿਊਲ ਸਪੈਂਡਸ ਤੇ ਤੁਹਾਨੂੰ ਕੋਈ ਕੈਸ਼ਬੈਕ ਨਹੀਂ ਮਿਲਦਾ, ਬਟ ਇੱਥੇ ਤੁਹਾਨੂੰ ਇੱਕ ਚੀਜ਼ ਹੋਰ ਮਿਲਦੀ ਹੈ। ਇੱਥੇ ਤੁਹਾਨੂੰ utility bills, insurance spend, tax spends ਤੇ ਵੀ 3% ਦਾ ਕੈਸ਼ਬੈਕ ਮਿਲੇਗਾ। ਇਸ ਕਾਰਡ ਦਾ ਇੱਕ ਹੋਰ ਯੂਨੀਕ ਫੀਚਰ ਹੈ ਵੀ ਜੇਕਰ ਤੁਸੀਂ ਕੋਈ ਵੀ ਆਪਣਾ ਗੈਜਟ ਬਾਈ ਕਰਦੇ ਹੋ, ਮੋਬਾਈਲ ਫੋਨ, ਲੈਪਟਾਪ, ਟੈਬਲੇਟ, ਇਸ ਕਾਰਡ ਨੂੰ ਯੂਜ਼ ਕਰਕੇ, ਤਾਂ ਤੁਹਾਨੂੰ 1 ਸਾਲ ਦੀ ਸਕਰੀਨ ਡੈਮੇਜ ਪ੍ਰੋਟੈਕਸ਼ਨ ਤੇ 1 ਸਾਲ ਦੀ ਐਕਸਟੈਂਡਡ ਵਾਰੰਟੀ ਮਿਲਦੀ ਹੈ ਇਸ ਕਾਰਡ ਦੇ ਨਾਲ। ਐਡੀਸ਼ਨਲੀ ਇਸ ਕਾਰਡ ਦੇ ਨਾਲ ਤੁਹਾਨੂੰ ਕੰਪਲੀਮੈਂਟਰੀ ਦੋ ਡੋਮੈਸਟਿਕ ਕੰਪਲੀਮੈਂਟਰੀ ਲੌਂਜ ਵਿਜ਼ਿਟਸ ਮਿਲ ਜਾਂਦੇ ਆ। ਤੀਜਾ ਕ੍ਰੈਡਿਟ ਕਾਰਡ ਹੈ yes bank reserve. Yes bank ਕਾਫੀ ਸਾਲਾਂ ਬਾਅਦ ਕ੍ਰੈਡਿਟ ਕਾਰਡ ਨੂੰ ਲੈ ਕੇ ਕਾਫੀ ਅਗਰੈਸਿਵ ਹੋਣਾ ਸ਼ੁਰੂ ਹੋ ਚੁੱਕਿਆ ਹੈ ਤੇ ਜਿਹੜਾ yes bank reserve credit card ਹੈ, ਉਹ ਰੀਬ੍ਰਾਂਡਡ ਵਰਜਨ ਹੈ yes bank first exclusive credit card ਦਾ, ਜੋ ਕਿ one of the best cards ਦੇ ਵਿੱਚੋਂ ਆਉਂਦਾ ਸੀ ਕਾਫੀ ਟਾਈਮ ਪਹਿਲਾਂ। ਹੁਣ ਪਿਛਲੇ ਦੋ ਕਾਰਡ ਦੀ ਤਰ੍ਹਾਂ ਇਹ ਕਾਰਡ ਲਾਈਫ ਟਾਈਮ ਫ੍ਰੀ ਬਿਲਕੁਲ ਵੀ ਨਹੀਂ ਹੈ, ਬਟ ਇਹਨੂੰ ਲਾਈਫ ਟਾਈਮ ਫ੍ਰੀ ਲੈਣ ਦਾ ਇੱਕ ਤਰੀਕਾ ਹੈ ਤੇ ਉਹ ਤਰੀਕਾ ਜਾਣਨ ਦੇ ਲਈ ਮੈਂ ਤੁਹਾਨੂੰ ਰੈਕਮੈਂਡ ਕਰਨਾ ਚਾਹੂੰਗਾ ਵੀ ਤੁਸੀਂ ਸਾਡੀ bekifaayati community join ਕਰ ਸਕਦੇ ਹੋ। ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ, ਕਿਉਂਕਿ ਇੱਥੇ ਮੈਂ ਤੁਹਾਨੂੰ ਦੱਸਣਾ ਨਹੀਂ ਹੈ। ਤੇ ਸਿਰਫ ਇੰਨਾ ਹੀ ਨਹੀਂ ਹੈ, ਜੇਕਰ ਤੁਸੀਂ ਕ੍ਰੈਡਿਟ ਕਾਰਡ ਦੇ ਬਾਕੀ ਹੋਰ ਸੀਕ੍ਰੇਟ ਟ੍ਰਿਕਸ ਜਾਂ ਫਿਰ ਹੈਕਸ ਜਾਣਨਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਡੀ ਕਮਿਊਨਿਟੀ ਜੁਆਇਨ ਕਰ ਸਕਦੇ ਹੋ। ਐਕਚੁਅਲ ਦੇ ਵਿੱਚ ਉਸ ਕਮਿਊਨਿਟੀ ਤੇ 20,000 ਤੋਂ ਵੱਧ ਕ੍ਰੈਡਿਟ ਕਾਰਡ ਐਂਥੂਸੀਆਸਟ ਨੇ, ਜੋ ਡੇਲੀ ਬੇਸਿਸ ਤੇ ਟ੍ਰਿਕਸ, ਹੈਕਸ ਜਾਂ ਸੀਕ੍ਰੇਟਸ ਕ੍ਰੈਡਿਟ ਕਾਰਡਸ ਦੇ ਰਿਗਾਰਡਿੰਗ ਡਿਸਕਵਰ ਕਰਦੇ ਆ। ਰਿਵਾਰਡ ਰੇਟ ਦੀ ਗੱਲ ਕਰੀਏ ਤਾਂ ਤੁਹਾਨੂੰ ਇੱਥੇ 3% ਤੱਕ ਦਾ ਰਿਵਾਰਡ ਰੇਟ ਮਿਲ ਜਾਂਦਾ ਹੈ, ਜਿਹਨੂੰ ਕਿ ਮੈਂ ਤੁਹਾਨੂੰ ਇੱਕ ਟੇਬਲ ਸਟਰਕਚਰ ਦੇ ਤੌਰ ਤੇ ਐਕਸਪਲੇਨ ਕਰ ਦਿੰਦਾ। ਸੋ ਆਨਲਾਈਨ ਸਪੈਂਡ ਕਰਦੇ ਤੁਹਾਨੂੰ 3% ਤੱਕ ਦਾ ਰਿਵਾਰਡ ਰੇਟ ਮਿਲ ਜਾਂਦਾ ਹੈ, ਜਿਹਦੀ ਕਿ ਮੈਕਸਿਮਮ ਕੈਪਿੰਗ 36,000 ਪੁਆਇੰਟਸ ਪਰ ਸਾਈਕਲ ਹੈ, ਵਿਚ ਮੀਨਸ ਅਪਰੋਕਸੀਮੇਟਲੀ ਤੁਹਾਨੂੰ 3 ਲੱਖ ਰੁਪਏ ਸਪੈਂਡ ਕਰਨੇ ਪੈਣਗੇ ਇੱਕ ਸਾਈਕਲ ਦੇ ਵਿੱਚ। ਸੋ ਇਫੈਕਟਿਵਲੀ ਕੈਪਿੰਗ ਦੀ ਤਾਂ ਕੋਈ ਟੈਨਸ਼ਨ ਨਹੀਂ ਹੈ। ਆਈ ਨੋ ਹੁਣ ਤੁਸੀਂ ਸੋਚ ਰਹੇ ਹੋਗੇ ਵੀ ਇਸ ਤੋਂ ਵਧੀਆ ਫਿਰ ਅਸੀਂ SBI ਦਾ ਕੈਸ਼ਬੈਕ ਕ੍ਰੈਡਿਟ ਕਾਰਡ ਨਾ ਲੈ ਲਈਏ, ਸਾਰੀਆਂ ਆਨਲਾਈਨ ਸਪੈਂਡ ਕਰਨ ਤੇ 5% ਦਾ ਕੈਸ਼ਬੈਕ ਮਿਲਦਾ, ਜੋ ਕਿ ਵਧੀਆ ਗੱਲ ਹੈ। ਬਟ ਇਹਦੇ ਲਈ ਯੈਸ ਬੈਂਕ ਨੇ ਇੱਕ ਰਿਵਾਰਡ ਸਬਸਕ੍ਰਿਪਸ਼ਨ ਪਲਾਨ ਲਾਂਚ ਕੀਤਾ ਹੈ। ਇਸ ਪਲਾਨ ਦੇ ਤਹਿਤ ਤੁਸੀਂ ਆਨਲਾਈਨ ਸਪੈਂਡ ਤੇ 6% ਤੱਕ ਕੈਸ਼ਬੈਕ ਕਮਾ ਪਾਓਗੇ ਤੇ ਆਫਲਾਈਨ ਤੇ ਵੀ 4.5% ਤੱਕ ਕੈਸ਼ਬੈਕ ਕਮਾ ਪਾਓਗੇ ਇਹਨਾਂ ਦੇ ਸਬਸਕ੍ਰਿਪਸ਼ਨ ਪਲਾਨ ਦੇ ਥਰੂ। ਬਟ ਫਿਰ ਇਸ ਸਬਸਕ੍ਰਿਪਸ਼ਨ ਪਲਾਨ ਨੂੰ ਲੈਣ ਦੇ ਲਈ ਤੁਹਾਨੂੰ 3500 ਰੁਪਏ ਪਲੱਸ GST ਅਲੱਗ ਤੋਂ ਚਾਰਜ ਦੇਣੇ ਪੈਣਗੇ। ਹੁਣ ਇਹਨਾਂ ਦੀ ਜਿਹੜੀ ਸਬਸਕ੍ਰਿਪਸ਼ਨ ਪਲਾਨ ਦੀ ਇੰਪਲੀਮੈਂਟੇਸ਼ਨ ਹੈ ਨਾ, ਉਹ ਥੋੜੀ ਜਿਹੀ ਮੈਸੀ ਹੈ, ਬਟ ਜੇਕਰ ਕਿਤੇ ਇਹ ਚੱਲ ਜਾਂਦੀ ਹੈ ਤਾਂ ਇਹ ਕਾਰਡ ਕਾਫੀ ਵੈਲਿਊਏਬਲ ਤੇ ਕਾਫੀ ਪਪੂਲਰ ਹੋ ਸਕਦਾ ਹੈ। ਕੁਝ ਸਾਲ ਪਹਿਲਾਂ ਵੀ ਯੈਸ ਬੈਂਕ ਦੇ ਇਦਾਂ ਦੇ ਸਬਸਕ੍ਰਿਪਸ਼ਨ ਪਲਾਨ ਆਉਂਦੇ ਸੀ ਤੇ ਉਹ ਕਾਫੀ ਡੀਸੈਂਟ ਹੁੰਦੇ ਸੀ। ਇਸ ਕਾਰਡ ਦੇ ਨਾਲ ਤੁਹਾਨੂੰ 12 ਕੰਪਲੀਮੈਂਟਰੀ ਡੋਮੈਸਟਿਕ ਲੌਂਜ ਐਕਸੈਸ ਮਿਲ ਜਾਂਦੇ ਆ ਤੇ 6 ਇੰਟਰਨੈਸ਼ਨਲ ਲੌਂਜ ਐਕਸੈਸ ਮਿਲ ਜਾਂਦੇ ਆ। ਤੇ ਲੌਂਜ ਐਕਸੈਸ ਲੈਣ ਦੇ ਲਈ ਤੁਹਾਨੂੰ ਕੁਆਟਰਲੀ ਘੱਟੋ ਘੱਟ 10,000 ਰੁਪਏ ਸਪੈਂਡ ਕਰਨੇ ਪੈਣਗੇ। ਇਸ ਕਾਰਡ ਦੇ ਨਾਲ ਤੁਹਾਨੂੰ ਇੱਕ ਸਾਲ ਦੇ ਵਿੱਚ ਚਾਰ ਕੰਪਲੀਮੈਂਟਰੀ ਗੋਲਫ ਗੇਮਸ ਵੀ ਮਿਲ ਜਾਂਦੀਆਂ ਨੇ ਤੇ ਪਰਚੇਜ਼ ਪ੍ਰੋਟੈਕਸ਼ਨ ਇੰਸ਼ੋਰੈਂਸ ਮਿਲ ਜਾਂਦੀ ਹੈ ਅਪ ਟੂ 50,000 ਤੁਹਾਡੇ ਮੋਬਾਈਲ ਫੋਨ ਜਾਂ ਬਾਕੀ ਗੈਜਟਸ ਦੇ ਲਈ, ਜੇਕਰ ਤੁਸੀਂ ਇਸ ਕਾਰਡ ਨੂੰ ਯੂਜ਼ ਕਰਕੇ ਬਾਈ ਕਰਦੇ ਹੋ। ਸੋ ਓਵਰਆਲ I think ਇਹ ਕਾਰਡ ਕਾਫੀ ਵਧੀਆ ਸਾਬਿਤ ਹੋ ਸਕਦਾ ਜੇਕਰ ਤੁਸੀਂ ਆਪਣੇ ਜ਼ਿਆਦਾਤਰ ਖਰਚੇ ਆਨਲਾਈਨ ਹੀ ਕਰਦੇ ਹੋ, ਤੇ ਜੇਕਰ ਇਹਨਾਂ ਦਾ ਸਬਸਕ੍ਰਿਪਸ਼ਨ ਪਲਾਨ ਵਧੀਆ ਤਰੀਕੇ ਨਾਲ ਕੰਮ ਕਰ ਜਾਂਦਾ ਤਾਂ ਇਹ 2025 ਦੇ ਟੌਪ ਦੇ ਕ੍ਰੈਡਿਟ ਕਾਰਡ ਵਿੱਚੋਂ ਇੱਕ ਹੋ ਸਕਦਾ ਹੈ। ਬਟ ਸਟਿਲ ਪਿਛਲੇ 3-4 ਸਾਲਾਂ ਤੋਂ ਯੈਸ ਬੈਂਕ ਜਿੰਨਾ ਕੁ ਅਨਸਟੇਬਲ ਰਿਹਾ ਹੈ, ਇਸ ਕਾਰਡ ਨੂੰ ਲੈਣ ਲੱਗੇ ਵੀ ਧਿਆਨ ਰੱਖੋ। ਸਾਡਾ ਅਗਲਾ ਕਾਰਡ ਹੈ BOB Eterna। ਹੁਣ ਯੈਸ ਬੈਂਕ ਰਿਜ਼ਰਵ ਦੀ ਤਰ੍ਹਾਂ BOB Eterna ਵੀ ਇੱਕ ਪ੍ਰੀਮੀਅਮ ਕਾਰਡ ਹੈ, ਬਟ ਕਾਫੀ ਡਿਫਰੈਂਟ ਆਫਰਿੰਗ ਦੇ ਨਾਲ। ਇਹ card one of the most premium card ਹੈ ਜੋ ਬੈਂਕ ਆਫ ਬੜੌਦਾ ਦੁਆਰਾ ਆਫਰ ਕੀਤਾ ਜਾਂਦਾ ਹੈ ਤੇ ਇਹਦੀ ਐਨੂਅਲ ਤੇ ਜੁਆਇਨਿੰਗ ਫੀਸ 2499 ਰੁਪਏ ਪਲੱਸ GST ਹੈ। ਬਟ ਬਾਕੀ ਕਾਰਡ ਦੀ ਤਰ੍ਹਾਂ ਇਹ ਕਾਰਡ ਵੀ ਕੁਝ ਕਸਟਮਰਸ ਨੂੰ ਲਾਈਫ ਟਾਈਮ ਫ੍ਰੀ ਮਿਲ ਸਕਦਾ ਹੈ। ਵੈਸੇ ਤਾਂ ਇਹਦੇ ਦੋ ਤਿੰਨ ਤਰੀਕੇ ਆ ਜੋ ਤੁਹਾਨੂੰ bekifaayati community ਤੇ ਪਤਾ ਲੱਗ ਜਾਣਗੇ, ਕਿਉਂਕਿ ਇੱਥੇ ਤਾਂ ਮੈਂ ਦੱਸਣਾ ਨਹੀਂ ਨਾ, ਪਰ ਇੱਕ ਤਰੀਕਾ ਚਲੋ ਮੈਂ ਦੱਸ ਹੀ ਦਿੰਦਾ। ਜੇਕਰ ਤੁਹਾਡਾ ਰੇਡੀਅੰਸ ਬੈਂਕਿੰਗ ਰਿਲੇਸ਼ਨਸ਼ਿਪ ਹੈ ਬੈਂਕ ਆਫ ਬੜੌਦਾ ਦੇ ਨਾਲ, ਤਾਂ ਇਹ ਕਾਰਡ ਤੁਹਾਨੂੰ ਲਾਈਫ ਟਾਈਮ ਫ੍ਰੀ ਮਿਲ ਸਕਦਾ ਹੈ। ਹੁਣ ਵੈਸੇ ਤਾਂ ਰੇਡੀਅੰਸ ਬੈਂਕਿੰਗ ਰਿਲੇਸ਼ਨਸ਼ਿਪ ਦੀ ਨੈਟ ਵੈਲਿਊ 30 ਲੱਖ ਰੁਪਏ ਹੁੰਦੀ ਹੈ, ਬਟ ਆਹ ਬੈਂਕ ਆਫ ਬੜੌਦਾ ਵਾਲੇ 10 ਲੱਖ 'ਚ ਵੀ ਮੰਨ ਜਾਂਦੇ ਆ। ਹੁਣ ਜੇਕਰ ਤੁਹਾਡੇ ਕੋਲ ਇੰਨੇ ਪੈਸੇ ਨਹੀਂ ਆ, ਤਾਂ ਇੱਕ ਦੋ ਤਰੀਕੇ ਹੋਰ ਆ ਜਿਹਦੇ ਨਾਲ ਇਹ ਕਾਰਡ ਤੁਹਾਨੂੰ ਫ੍ਰੀ ਦੇ ਵਿੱਚ ਮਿਲ ਸਕਦਾ ਹੈ।
ਬਾਕੀ ਤੁਹਾਨੂੰ ਪਤਾ ਹੀ ਹੈ ਵੀ ਡਿਸਕ੍ਰਿਪਸ਼ਨ 'ਚ ਲਿੰਕ ਹੈ, bekifaayati community ਹੈ, ਜਾ ਕੇ ਚੈੱਕ ਕਰ ਲਓ। ਚਲੋ ਹੁਣ ਆਪਾਂ ਇਸ ਕਾਰਡ ਦੇ ਕੁਝ ਫੀਚਰਸ ਦੇਖ ਲੈਂਦੇ ਹਾਂ। ਜੁਆਇਨ ਕਰਦੇ ਹੀ ਇਸ ਕਾਰਡ ਦੇ ਨਾਲ ਤੁਹਾਨੂੰ 6 ਮਹੀਨੇ ਦੀ ਫਿਟਨੈਸ ਪਾਸ ਪ੍ਰੋ ਮੈਂਬਰਸ਼ਿਪ ਮਿਲ ਜਾਂਦੀ ਹੈ welcome gift ਦੇ ਤੌਰ ਤੇ। ਇਸ ਮੈਂਬਰਸ਼ਿਪ ਦੇ ਨਾਲ ਤੁਹਾਨੂੰ ਅਕ੍ਰੋਸ ਇੰਡੀਆ 2500 ਤੋਂ ਪਲੱਸ ਜਿਮਸ ਦਾ ਤੇ ਫਿਟਨੈਸ ਸਟੂਡੀਓਜ਼ ਦਾ ਐਕਸੈਸ ਮਿਲ ਜਾਂਦਾ ਹੈ। ਤੁਹਾਨੂੰ 10,000 ਰਿਵਾਰਡ ਪੁਆਇੰਟਸ ਮਿਲਦੇ ਜੇਕਰ ਤੁਸੀਂ ਕਾਰਡ ਇਸ਼ੂ ਹੋਣ ਦੇ 60 ਦਿਨ ਦੇ ਅੰਦਰ 50,000 ਰੁਪਏ ਸਪੈਂਡ ਕਰਦੇ ਹੋ, ਤੇ ਤੁਹਾਨੂੰ 20,000 ਰਿਵਾਰਡ ਪੁਆਇੰਟਸ ਮਿਲਦੇ ਜੇਕਰ ਤੁਸੀਂ 1 ਸਾਲ ਦੇ ਵਿੱਚ 5 ਲੱਖ ਤੱਕ ਦੀ ਸਪੈਂਡਿੰਗ ਕਰਦੇ ਹੋ, ਤੇ ਇੱਥੇ ਇੱਕ ਪੁਆਇੰਟ ਦੀ ਵੈਲਿਊ 25 ਪੈਸੇ ਹੁੰਦੀ ਹੈ। ਤੁਹਾਨੂੰ 3.75% ਦਾ ਰਿਵਾਰਡ ਮਿਲਦਾ ਹੈ ਅਲੱਗ-ਅਲੱਗ ਕੈਟਾਗਰੀਜ਼ ਜਿਵੇਂ ਕਿ ਆਨਲਾਈਨ, ਟਰੈਵਲ, ਡਾਈਨਿੰਗ, ਇੰਟਰਨੈਸ਼ਨਲ ਤੇ, ਬਟ ਫਿਰ ਇਹਦੀ ਮੈਕਸਿਮਮ ਕੈਪਿੰਗ 5000 ਪੁਆਇੰਟਸ ਪਰ ਮੰਥ ਹੈ। ਹੁਣ ਬਾਕੀ ਕੈਟਾਗਰੀਜ਼ ਦੀ ਗੱਲ ਕਰੀਏ ਤਾਂ ਉੱਥੇ ਤੁਹਾਨੂੰ 0.75% ਦਾ ਰਿਵਾਰਡ ਰੇਟ ਮਿਲਦਾ ਹੈ। ਇਸ ਕਾਰਡ ਦੇ ਨਾਲ ਤੁਹਾਨੂੰ ਹੋਰ ਵੀ ਕਾਫੀ ਸਾਰੇ ਪਰਕਸ ਮਿਲਦੇ ਆ, ਉਹਨਾਂ ਦੀ ਵੀ ਗੱਲ ਕਰ ਲੈਂਦੇ ਆ। Buy one get one movie tickets ਮਿਲ ਜਾਂਦੀਆਂ ਨੇ ਜੇਕਰ ਤੁਸੀਂ Paytm movies ਤੋਂ ਬੁੱਕ ਕਰਦੇ ਹੋ, ਤੇ ਮੈਕਸਿਮਮ 250 ਰੁਪਏ ਪਰ ਮੰਥ ਤੱਕ ਦਾ ਬੈਨੀਫਿਟ ਹੋ ਸਕਦਾ ਹੈ। ਚਾਰ ਕੰਪਲੀਮੈਂਟਰੀ ਇੱਕ ਸਾਲ ਦੇ ਵਿੱਚ ਗੋਲਫ ਰਾਊਂਡਸ ਮਿਲ ਜਾਂਦੇ ਆ ਤੇ 12 ਕੰਪਲੀਮੈਂਟਰੀ ਗੋਲਫ ਲੈਸਨਸ ਮਿਲ ਜਾਂਦੇ ਆ ਇੱਕ ਸਾਲ ਦੇ ਵਿੱਚ। ਅਨਲਿਮਿਟਿਡ ਡੋਮੈਸਟਿਕ ਲੌਂਜ ਐਕਸੈਸ ਹੈ, ਬਟ ਇੱਥੇ ਇੰਟਰਨੈਸ਼ਨਲ ਲੌਂਜ ਐਕਸੈਸ ਨਹੀਂ ਮਿਲਦਾ। ਪਰਸਨਲ ਏਅਰ ਐਕਸੀਡੈਂਟ ਕਵਰ ਮਿਲ ਜਾਂਦਾ 1 ਕਰੋੜ ਰੁਪਏ ਤੱਕ ਦਾ ਤੇ ਐਕਸੀਡੈਂਟਲ ਡੈਥ ਕਵਰ ਮਿਲ ਜਾਂਦਾ 10 ਲੱਖ ਰੁਪਏ ਤੱਕ। ਓਵਰਆਲ ਇਹ ਕਾਫੀ ਵਧੀਆ ਤੇ ਡੀਸੈਂਟ ਕ੍ਰੈਡਿਟ ਕਾਰਡ ਹੈ ਜੇਕਰ ਤੁਹਾਨੂੰ ਇਹ ਲਾਈਫ ਟਾਈਮ ਫ੍ਰੀ ਮਿਲ ਜਾਂਦਾ ਹੈ। ਪੰਜਵੀਂ ਤੇ ਲਾਸਟ ਰੈਕਮੈਂਡੇਸ਼ਨ ਹੈ Axis Airtel credit card. ਵੈਸੇ ਇਹ ਕਾਰਡ ਇੰਨਾ ਅੰਡਰਰੇਟਡ ਵੀ ਨਹੀਂ ਹੈ, ਕਾਫੀ ਸਾਰੇ ਲੋਕਾਂ ਨੂੰ ਇਸ ਕਾਰਡ ਬਾਰੇ ਪਤਾ ਹੈ, ਪਰ ਇਹ ਹਜੇ ਇੰਨਾ ਪਪੂਲਰ ਵੀ ਨਹੀਂ ਹੈ। ਅੱਜ ਮੈਂ ਤੁਹਾਨੂੰ ਦੱਸਦਾ ਵੀ ਇਹ ਕਾਰਡ ਇੰਨਾ ਵਧੀਆ ਕਿਉਂ ਹੈ। ਹੁਣ ਇਦਾਂ ਦੇ ਬਹੁਤ ਘੱਟ ਕ੍ਰੈਡਿਟ ਕਾਰਡ ਬਚੇ ਆ ਜਿਹੜੇ ਸਾਨੂੰ ਮੰਥਲੀ ਬਿੱਲ ਜਿਵੇਂ ਕਿ ਬ੍ਰੌਡਬੈਂਡ, DTH, wifi ਵਗੈਰਾ ਤੇ ਰਿਵਾਰਡਸ ਦਿੰਦੇ ਆ, ਤੇ ਮੈਨੂੰ ਲੱਗਦਾ ਇਦਾਂ ਦੇ ਤਾਂ ਕਾਰਡਸ ਬਹੁਤ ਹੀ ਘੱਟ ਬਚੇ ਜਿਹੜੇ ਸਾਨੂੰ ਯੂਟਿਲਿਟੀ ਬਿੱਲ ਜਿਵੇਂ ਕਿ ਗੈਸ ਜਾਂ ਇਲੈਕਟ੍ਰਿਸਿਟੀ ਦੇ ਬਿੱਲ ਤੇ ਵੀ ਰਿਵਾਰਡਸ ਦਿੰਦੇ ਆ। ਤੇ ਇਹ ਇਦਾਂ ਦੇ ਖਰਚੇ ਆ ਜਿਹੜੇ 100% ਸਾਡੇ ਹੋਣੇ ਹੀ ਹੋਣੇ ਆ, ਅਸੀਂ ਰੋਕ ਨਹੀਂ ਸਕਦੇ। Airtel Axis ਤੁਹਾਨੂੰ 25% ਦਾ ਕੈਸ਼ਬੈਕ ਦਿੰਦਾ ਮੋਬਾਈਲ, ਬ੍ਰੌਡਬੈਂਡ, ਵਾਈਫਾਈ, DTH ਦੀ ਬਿੱਲ ਪੇਮੈਂਟਸ ਤੇ, ਬਟ ਫਿਰ ਇਹ ਪੇਮੈਂਟ ਤੁਹਾਨੂੰ Airtel thanks app ਤੋਂ ਕਰਨੀ ਪਏਗੀ। ਇਹਦੀ ਮੰਥਲੀ ਲਿਮਿਟ 250 ਰੁਪਏ ਹੈ, ਮਤਲਬ ਕਿ ਜੇਕਰ ਤੁਸੀਂ 1000 ਰੁਪਏ ਦੀ ਬਿੱਲ ਪੇਮੈਂਟ ਕਰਦੇ ਹੋ ਤਾਂ ਤੁਹਾਨੂੰ 25% ਦਾ ਡਿਸਕਾਊਂਟ ਮਿਲ ਜਾਂਦਾ, ਜੋ ਕਿ ਮੇਰੇ ਅਕੋਰਡਿੰਗ ਕਾਫੀ ਡੀਸੈਂਟ ਹੈ। ਹੁਣ ਇਹ 250 ਦਾ ਡਿਸਕਾਊਂਟ ਤੁਸੀਂ ਹਰ ਮਹੀਨੇ ਲੈ ਸਕਦੇ ਹੋ, ਮਤਲਬ ਕਿ ਸਾਲ ਦਾ 3000 ਤਾਂ ਤੁਸੀਂ ਇੱਥੇ ਬਚਾ ਲਿਆ। ਇਸ ਤੋਂ ਬਾਅਦ ਤੁਹਾਨੂੰ 10% ਦਾ ਕੈਸ਼ਬੈਕ ਮਿਲ ਜਾਂਦਾ ਯੂਟਿਲਿਟੀ ਬਿੱਲ ਪੇਮੈਂਟਸ ਤੇ, ਜਿਵੇਂ ਕਿ ਗੈਸ ਜਾਂ ਇਲੈਕਟ੍ਰਿਸਿਟੀ ਦਾ ਬਿੱਲ ਪੇ ਕਰਨ ਤੇ Airtel thanks app ਤੋਂ। ਤੇ ਇਹਦੀ ਵੀ ਮੰਥਲੀ ਲਿਮਿਟ 250 ਰੁਪਏ ਹੈ, ਮਤਲਬ ਕਿ 10,000 ਰੁਪਏ ਦਾ ਬਿੱਲ ਪੇ ਕਰਨ ਤੇ ਤੁਹਾਨੂੰ 10% ਦਾ ਡਿਸਕਾਊਂਟ ਮਿਲ ਜਾਂਦਾ ਹੈ। ਤੇ ਇਹ ਵੀ ਹਰ ਮਹੀਨੇ ਤੁਸੀਂ 250 ਰੁਪਏ ਲੈ ਸਕਦੇ ਹੋ, ਮਤਲਬ ਕਿ ਸਾਲ ਦਾ 3000 ਫੇਰ ਤੁਸੀਂ ਇੱਥੇ ਬਚਾ ਲਿਆ। ਬਾਕੀ ਇਸ ਕਾਰਡ ਦੇ ਨਾਲ ਤੁਹਾਨੂੰ Swiggy, Zomato, Big Basket ਤੇ ਵੀ 10% ਤੱਕ ਦਾ ਕੈਸ਼ਬੈਕ ਮਿਲ ਜਾਂਦਾ, ਜਿਹਦੀ ਕਿ ਮੈਕਸਿਮਮ ਲਿਮਿਟ 500 ਰੁਪਏ ਪਰ ਮੰਥ ਹੈ। ਹੁਣ ਹਰ ਮਹੀਨੇ ਤਾਂ 500 ਲਾ ਕੇ ਚੱਲੋਗੇ ਤਾਂ ਸਾਲ ਦਾ 6000 ਫੇਰ ਬਣ ਗਿਆ। ਸੋ ਜੇਕਰ ਟੋਟਲ ਜੋੜ ਕੇ ਦੇਖੀਏ ਤਾਂ ਤੁਸੀਂ ਇੱਕ ਸਾਲ ਦੇ ਵਿੱਚ 12,000 ਰੁਪਏ ਕਮਾ ਸਕਦੇ ਹੋ ਇਸ ਕਾਰਡ ਦੇ ਨਾਲ ਆਪਣੇ ਨਾਰਮਲ ਖਰਚਿਆਂ ਤੋਂ। ਹੈ ਨਾ ਕਮਾਲ ਦੀ ਚੀਜ਼? ਬਟ ਕਹਾਣੀ ਅਜੇ ਖਤਮ ਨਹੀਂ ਹੋਈ ਹੈ। ਇਸ ਤੋਂ ਇਲਾਵਾ ਤੁਹਾਡੇ ਬਾਕੀ ਸਾਰੇ ਖਰਚਿਆਂ ਤੇ ਤੁਹਾਨੂੰ 1% ਦਾ ਕੈਸ਼ਬੈਕ ਮਿਲ ਜਾਂਦਾ ਹੈ, ਪਲੱਸ ਤੁਹਾਨੂੰ ਚਾਰ ਕੰਪਲੀਮੈਂਟਰੀ ਡੋਮੈਸਟਿਕ ਲੌਂਜ ਐਕਸੈਸ ਵੀ ਮਿਲ ਜਾਂਦੇ ਇੱਕ ਸਾਲ ਦੇ ਵਿੱਚ। ਇਸ ਕਾਰਡ ਦੀ ਐਨੂਅਲ ਤੇ ਜੁਆਇਨਿੰਗ ਫੀਸ 500 ਰੁਪਏ ਪਲੱਸ GST ਹੈ, ਬਟ ਜੁਆਇਨਿੰਗ ਫੀਸ ਦਿੰਦੇ ਹੀ ਤੁਹਾਨੂੰ 500 ਰੁਪਏ ਦੇ Amazon ਦੇ ਵਾਊਚਰਸ ਮਿਲ ਜਾਣਗੇ। ਤੇ ਇਹਦੀ ਜਿਹੜੀ ਐਨੂਅਲ ਫੀਸ ਹੈ, ਉਹ ਵੀ ਤੁਸੀਂ ਵੇਵ ਆਫ ਕਰਵਾ ਸਕਦੇ ਹੋ ਜੇਕਰ ਤੁਸੀਂ ਇੱਕ ਸਾਲ ਦੇ ਵਿੱਚ 2 ਲੱਖ ਰੁਪਏ ਸਪੈਂਡ ਕਰ ਦਿੰਦੇ ਹੋ, ਜਿਹਨੂੰ ਕਿ ਫੀਸ ਸਟਰਕਚਰ ਦੇ ਹਿਸਾਬ ਨਾਲ ਦੇਖਿਆ ਜਾਵੇ ਥੋੜਾ ਜਿਹਾ ਜ਼ਿਆਦਾ ਹੈ। ਓਵਰਆਲ ਜੇਕਰ ਤੁਸੀਂ Airtel ਦੀਆਂ ਸਰਵਿਸਿਜ਼ ਯੂਜ਼ ਕਰਦੇ ਹੋ, ਜਿਵੇਂ ਕਿ ਨੈਟਵਰਕ, DTH, WiFi ਵਗੈਰਾ ਯੂਜ਼ ਕਰਦੇ ਹੋ, ਤਾਂ ਇਹ ਕਾਰਡ ਤੁਹਾਡੇ ਲਈ ਅਮੇਜ਼ਿੰਗ ਸਾਬਿਤ ਹੋ ਸਕਦਾ ਹੈ। ਡੈਫੀਨੇਟਲੀ ਤੁਹਾਨੂੰ ਇਹ ਕਾਰਡ ਲੈਣਾ ਚਾਹੀਦਾ ਹੈ। ਸੋ ਇਹ ਸੀ ਸਾਡੇ ਅੱਜ ਦੇ ਟੌਪ ਦੇ 5 ਕ੍ਰੈਡਿਟ ਕਾਰਡ। ਐਦਾਂ ਦੇ ਹੋਰ ਅੰਡਰਰੇਟਡ ਕ੍ਰੈਡਿਟ ਕਾਰਡ ਜਾਂ ਫਿਰ ਕ੍ਰੈਡਿਟ ਕਾਰਡ ਦੇ ਰਿਗਾਰਡਿੰਗ ਸੀਕ੍ਰੇਟ ਹੈਕਸ, ਟ੍ਰਿਕਸ ਜਾਣਨ ਦੇ ਲਈ ਤੁਸੀਂ ਸਾਡੀ ਕਮਿਊਨਿਟੀ bekifaayati community ਨੂੰ ਜੁਆਇਨ ਕਰ ਸਕਦੇ ਹੋ। ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ। ਜਲਦੀ ਮਿਲਦੇ ਹਾਂ ਐਦਾਂ ਦੀ ਕਿਸੇ ਹੋਰ ਵੀਡੀਓ ਦੇ ਨਾਲ। Till then, bekifaayati.